ਆਰਐਸਐਸ ਲੀਡਰ ਜਗਦੀਸ਼ ਗਗਨੇਜਾ ਤੇ ਹੋਏ ਜਾਨਲੇਵਾ ਹਮਲੇ ਤੋਂ ਬਾਅਦ ਪੰਜਾਬ ਦੇ ਬੀਜੇਪੀ ਨੇਤਾਵਾਂ ਨੇ ਕੀਤੀ ਕੇਂਦਰੀ ਗ੍ਰਹਿ ਮੰਤਰੀ ਰਾਜਨਾਥ ਸਿੰਘ ਨਾਲ ਮੁਲਾਕਾਤ। ਰਾਜਨਾਥ ਸਿੰਘ ਨੇ ਦਵਾਇਆ ਦੋਸ਼ੀਆਂ ਦੀ ਜਲਦ ਗ੍ਰਿਫਤਾਰੀ ਦਾ ਭਰੋਸਾ। ਉਧਰ ਜਲੰਧਰ ਪੁਲਿਸ ਨੇ ਮੁਲਜ਼ਮਾਂ ਦੀ ਤਸਵੀਰ ਕੀਤੀ ਜਾਰੀ। ਸੂਚਨਾ ਦੇਣ ਵਾਲੇ ਨੂੰ 10 ਲੱਖ ਰੁਪਏ ਦੀ ਇਨਾਮੀ ਰਾਸ਼ੀ ਤੇ ਇੱਕ ਸ਼ਖਸ ਨੂੰ ਕਾਂਸਟੇਬਲ ਦੀ ਨੌਕਰੀ ਦਾ ਐਲਾਨ। ਸ਼ਨੀਵਾਰ ਸ਼ਾਮ ਜਲੰਧਰ ਵਿੱਚ ਜਾਨਲੇਵਾ ਹਮਲੇ ਦਾ ਸ਼ਿਕਾਰ ਗਗਨੇਜਾ ਲੁਧਿਆਣਾ ਦੇ ਡੀਐਮਸੀ ਹਸਪਤਾਲ ਵਿੱਚ ਇਲਾਜ ਅਧੀਨ।
तो ये फुटेज जो हमने निकाली है, ये बिल्कुल उन्हीं की है। इसके बारे में जो भी व्यक्ति हमें सूचना देगा, उसको हम 10 लाख रुपया इनाम और एक व्यक्ति को हम जॉब, उसको कांस्टेबल की पंजाब पुलिस में नौकरी देंगे।
ਪੰਜਾਬ ਵਿਧਾਨ ਸਭਾ ਚੋਣਾਂ ਦੇ ਮੱਦੇਨਜ਼ਰ ਆਪ ਦੀ ਦੂਜੀ ਸੂਚੀ ਵਿੱਚ ਹੋਣਗੇ ਤਕਰੀਬਨ 15 ਉਮੀਦਵਾਰਾਂ ਦੇ ਨਾਮ। ਸਾਂਸਦ ਭਗਵੰਤ ਮਾਨ ਨੇ ਦਿੱਤੀ ਜਾਣਕਾਰੀ। ਦੂਜੀ ਸੂਚੀ ਜਲਦੀ ਹੀ ਐਲਾਨੇ ਜਾਣ ਦੀ ਸੰਭਾਵਨਾ। ਆਮ ਆਦਮੀ ਪਾਰਟੀ ਨੇ ਪਹਿਲੀ ਸੂਚੀ ਵਿੱਚ ਐਲਾਨੇ ਸੀ 19 ਉਮੀਦਵਾਰ।
ਉਹਦਾ ਪ੍ਰੋਸੈਸ ਜਿਹੜਾ ਸ਼ੁਰੂ ਹੋ ਗਿਆ। ਜਿਹੜੇ ਸਾਡੇ ਵਲੰਟੀਅਰਸ ਨੇ, ਉਹਨਾਂ ਨੂੰ ਕਹਿ ਦਿੱਤਾ ਗਿਆ ਕਿ ਤੁਸੀਂ ਆਪਣੇ ਆਪਣੇ ਮਨਪਸੰਦੀਦਾ ਜਿਹੜੇ ਉਮੀਦਵਾਰ ਨੇ, ਉਹਨਾਂ ਦੇ ਨਾਵਾਂ ਦੀ ਲਿਸਟ ਦਿਓ। ਉਹ ਸਾਰੀ ਜਿਹੜੀ ਸੂਚੀ ਹੈ, ਉਹ 16 ਮੈਂਬਰੀ ਕੰਪੇਨ ਕਮੇਟੀ ਕੋਲੇ ਆ ਜਾਊਗੀ। ਉਸ ਤੋਂ ਬਾਅਦ ਉਹਨੂੰ ਸ਼ਾਰਟ ਲਿਸਟ ਕਰਕੇ ਸਕਰੀਨ ਕਮੇਟੀ ਕੋਲੇ ਭੇਜਿਆ ਜਾਊਗਾ, ਕ੍ਰਾਸ ਚੈੱਕ ਕਰੂਗੀ। ਉਸ ਤੋਂ ਬਾਅਦ ਉਹਨੂੰ ਪੀਏਸੀ ਕੋਲੇ ਭੇਜਿਆ ਜਾਊਗਾ। ਸੋ ਪੀਏਸੀ ਜਿਹੜੀ ਹੈ, ਉਹ ਡਿਟੇਲ ਨਾਲ ਹਰ ਇੱਕ ਉਮੀਦਵਾਰ ਬਾਰੇ, ਉਹਦੇ ਡੈਡੀਕੇਸ਼ਨ ਬਾਰੇ, ਉਹਦੇ ਵਿਜ਼ਨ ਬਾਰੇ ਪਤਾ ਕਰੂਗੀ। ਉਸ ਤੋਂ ਬਾਅਦ ਫਿਰ ਜਿਹੜਾ ਨਾਮ।
ਜਲੰਧਰ ਦੇ ਲਾਂਬੜਾ ਨੇੜੇ ਪਿੰਡ ਮਲਕੇ 'ਚ ਗੁਆਂਢੀਆਂ ਦੇ ਘਰੋਂ ਅਲਮਾਰੀ ਅੰਦਰੋਂ ਮਿਲੀ 7 ਸਾਲਾ ਬੱਚੇ ਦੀ ਲਾਸ਼। 15 ਦਿਨ ਪਹਿਲਾਂ ਗੁਆਂਢ ਵਿੱਚ ਕਿਰਾਏ ਤੇ ਰਹਿਣ ਆਏ ਪਤੀ ਪਤਨੀ ਕੋਲ ਟਿਊਸ਼ਨ ਪੜ੍ਹਨ ਆਉਂਦਾ ਸੀ ਬੱਚਾ। 2 ਦਿਨ ਪਹਿਲਾਂ ਆਪਣੇ ਕਿਸੇ ਰਿਸ਼ਤੇਦਾਰ ਨੂੰ ਘਰੇ ਛੱਡ ਬਾਹਰ ਘੁੰਮਣ ਗਿਆ ਸੀ ਜੋੜਾ। ਉਕਤ ਰਿਸ਼ਤੇਦਾਰ ਨੇ ਵੀ ਖੁਦ ਨੂੰ ਟੀਚਰ ਦੱਸਦਿਆਂ ਬੱਚੇ ਨੂੰ ਸੱਦਿਆ ਸੀ ਘਰ। ਉਸੇ ਤੋਂ ਬਾਅਦ ਰਿਸ਼ਤੇਦਾਰ ਫਰਾਰ। ਤਲਾਸ਼ੀ ਲੈਣ ਤੇ ਅਲਮਾਰੀ ਵਿੱਚੋਂ ਮਿਲੀ ਲਾਸ਼। ਮ੍ਰਿਤਕ ਬੱਚੇ ਦੇ ਪਰਿਵਾਰ ਮੁਤਾਬਕ ਘਰ ਅੰਦਰੋਂ ਕਾਲੇ ਜਾਦੂ ਦਾ ਸਮਾਨ ਤੇ ਹੋਰ ਬੱਚਿਆਂ ਦੀਆਂ ਤਸਵੀਰਾਂ ਮਿਲੀਆਂ।
ਜਦ ਅਲਮਾਰੀ ਦੇਖੀ, ਫੇਰ ਭੇੜਨ ਲੱਗਾ। ਮੈਂ ਚਲੋ ਬੈਗ ਚੈੱਕ ਕਰ ਲਵਾਂ। ਬੈਗ ਕੱਢੇ ਤਾਂ ਅੰਦਰ ਮੁੰਡਾ ਮੇਰਾ ਬੰਨਿਆ ਹੋਇਆ ਚੰਗੀ ਤਰ੍ਹਾਂ ਜੀ। ਐਂ ਹੱਥ ਪੈਰ ਬੰਨੇ, ਮੂੰਹ ਤੇ ਸਾਰਾ ਪੱਟੀ ਪੱਟੀ ਬੰਨੀ, ਸਾਰੇ ਬੰਨਿਆ ਸੀ ਉਹਨਾਂ ਨੇ। ਹਾਂ, ਮੂੰਹ 'ਚ ਅੱਗ ਆ ਰਹੀ ਸੀ, ਸਿਰ ਤੇ ਸੱਟ ਲੱਗੀ, ਬਹੁਤ ਜ਼ਿਆਦਾ ਟੱਕ ਲੱਗਾ ਜੀ। ਬਾਕੀ ਉਹ ਫੋਟੋ ਨਿਕਲੀ ਆ, 20-25 ਫੋਟੋ ਸੀ।
ਦੇਖੋ, ਹੁਣ ਅੱਗੇ ਇਨਵੈਸਟੀਗੇਸ਼ਨ ਦੇ ਦੌਰਾਨ ਪਤਾ ਲੱਗੂਗਾ ਕੀ ਕਾਰਨ ਹੈ।
ਸਿੱਖ ਮਾਰਸ਼ਲ ਕਲਾ ਗੱਤਕਾ ਨੂੰ ਭਾਰਤ ਸਰਕਾਰ ਨੇ ਕੀਤਾ ਕੌਮੀ ਖੇਡਾਂ ਵਿੱਚ ਸ਼ਾਮਲ। ਕੌਮਾਂਤਰੀ ਖੇਡਾਂ ਵਿੱਚ ਲਿਜਾਣ ਲਈ ਗੱਤਕਾ ਫੈਡਰੇਸ਼ਨ ਆਫ ਇੰਡੀਆ ਕਰ ਰਿਹਾ ਹੈ ਕੋਸ਼ਿਸ਼ਾਂ। ਗੱਤਕਾ ਖਿਡਾਰੀਆਂ ਨੂੰ ਪੜ੍ਹਾਈ ਤੇ ਨੌਕਰੀ 'ਚ ਮਿਲੇਗਾ 3% ਕੋਟਾ।
ਕਾਫੀ ਅੱਛੀ ਗੱਲ ਹੈ ਵੀ ਗੱਤਕਾ ਪ੍ਰਮੋਟ ਹੋ ਚੁੱਕਾ ਹੈ। ਜਿਹਨਾਂ ਲੋਕਾਂ ਨੂੰ ਨਹੀਂ ਪਤਾ ਸੀ ਵੀ ਗੱਤਕਾ ਹੈ ਕੀ ਆ, ਇਹ ਉਹਨਾਂ ਨੂੰ ਪਤਾ ਲੱਗ ਜਾਏਗਾ ਵੀ ਗੱਤਕਾ ਸਿੱਖਾਂ ਦੇ ਕੋਲ ਵੀ ਇੱਕ ਆਪਣੀ ਮਾਰਸ਼ਲ ਆਰਟ ਹੈਗੀ ਆ। ਤਾਂ ਸਾਨੂੰ ਇਹਦੇ ਕਰਕੇ ਬੜੀ ਖੁਸ਼ੀ ਹੈ ਵੀ ਗੱਤਕਾ ਨੈਸ਼ਨਲ 'ਚ ਆ ਚੁੱਕਾ ਹੈ ਜੀ।
ਸਿੱਖ ਬੱਚਿਆਂ ਵਾਸਤੇ ਵੀ ਤੇ ਹੋਰ ਹੋਰ ਬੱਚਿਆਂ ਵਾਸਤੇ ਵੀ, ਜਿਹੜੇ ਇਸ ਨੂੰ ਦੇਖ ਕੇ ਇਸ ਤੋਂ ਪ੍ਰਭਾਵਿਤ ਹੁੰਦੇ ਸੀਗੇ, ਤੇ ਮੈਨੂੰ ਲੱਗਦਾ ਹੈ ਕਿ ਬਹੁਤ ਚੰਗੀ ਗੱਲ ਹੈਗੀ।
ਰਿਓ ਓਲੰਪਿਕਸ ਵਿੱਚ ਭਾਰਤ ਦਾ ਅਨਲੱਕੀ ਸੋਮਵਾਰ, ਤਗਮੇ ਦੇ ਬੇਹੱਦ ਨੇੜੇ ਪਹੁੰਚ ਕੇ ਖਾਲੀ ਹੱਥ ਪਰਤੇ ਅਭਿਨਵ ਬਿੰਦਰਾ। 10 ਮੀਟਰ ਏਅਰ ਰਾਈਫਲ 'ਚ ਹਾਸਲ ਹੋਇਆ ਚੌਥਾ ਸਥਾਨ। ਸ਼ੂਟਿੰਗ 'ਚ ਗਗਨ ਨਾਰੰਗ, ਮਾਨਵਜੀਤ ਸੰਧੂ ਅਤੇ ਕੇਨਨ ਚੇਨਾਈ ਨੇ ਕੀਤਾ ਨਿਰਾਸ਼। ਹਾਕੀ 'ਚ ਭਾਰਤ ਦੀ ਪੁਰਸ਼ ਅਤੇ ਮਹਿਲਾ ਟੀਮ ਦੇ ਹੱਥ ਲੱਗੀ ਹਾਰ। ਆਖਰੀ ਮਿੰਟ ਵਿੱਚ ਗੋਲ ਖਾ ਕੇ ਜਰਮਨੀ ਤੋਂ 2-1 ਨਾਲ ਹਾਰੀ ਭਾਰਤੀ ਪੁਰਸ਼ ਹਾਕੀ ਟੀਮ। ਆਰਚਰੀ ਅਤੇ ਸਵਿਮਿੰਗ ਵਿੱਚ ਵੀ ਭਾਰਤ ਦੇ ਹੱਥ ਲੱਗੀ ਨਿਰਾਸ਼ਾ।